ਸੁਲਤਾਨਪੁਰ ਲੋਧੀ ਇਲਾਕੇ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਨੂੰ ਰਾਹਤ ਪ੍ਰਦਾਨ ਕਰਦੇ ਹੋਏ ਰਾਜਸਭਾ ਮੈਂਬਰ ਅਤੇ ਵਾਤਾਵਰਣ ਪ੍ਰੇਮੀ ਪਦਮ ਸ਼੍ਰੀ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਆਪਣੇ ਅਖਤਿਆਰੀ ਕੋਟੇ ਦਾ ਇਸਤੇਮਾਲ ਕਰਦੇ ਹੋਏ ਇੱਕ ਕਿਸ਼ਤੀ ਪ੍ਰਦਾਨ ਕੀਤੀ। ਸੰਤ ਸੀਚੇਵਾਲ ਵੱਲੋਂ ਇਹ ਕਿਸ਼ਤੀ ਹੜ੍ਹ ਪ੍ਰਭਾਵਿਤ ਪਿੰਡ ਸਾਂਗਰਾ ਦੀ ਪੰਚਾਇਤ ਨੂੰ ਸਪੁਰਦ ਕੀਤੀ ਗਈ, ਜੋ ਭਵਿੱਖ ਵਿੱਚ ਇਸ ਇਲਾਕੇ ਦੇ ਲਈ ਬੇਹੱਦ ਲਾਹੇਵੰਦ ਸਾਬਤ ਹੋਵੇਗੀ। ਇਸ ਕਿਸ਼ਤੀ ਦਾ ਨਾ ਸਿਰਫ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਲੋਕਾਂ ਲਈ ਲਾਹੇਵੰਦ ਸਾਬਿਤ ਹੋਵੇਗੀ, ਬਲਕਿ ਭਵਿੱਖ ਵਿੱਚ ਔਖੀ ਘੜੀ ਵਿੱਚ ਹੀ ਵੱਡੀ ਮਦਦਗਾਰ ਸਾਬਤ ਹੋਵੇਗੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਰਾਜਸਭਾ ਮੈਂਬਰ ਸੰਤ ਬਲਵੀਰ ਸੀਚੇਵਾਲ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਇੱਥੇ ਵੱਡਾ ਨੁਕਸਾਨ ਹੋਇਆ ਤੇ ਹਜੇ ਵੀ ਜਿਹੜਾ ਹੈਗਾ ਕਾਫੀ ਏਰੀਆ ਦੇ ਵਿੱਚ ਪਾਣੀ ਭਰਿਆ ਹੋਇਆ। ਤੋ ਇਹ ਕਿਸ਼ਤੀ ਜਿਹੜੀ ਹੈਗੀ ਆ, ਇਹਨਾਂ ਪਿੰਡ ਦੇ ਸਰਪੰਚ ਨੂੰ ਜਿਹੜੀ ਹੈਗੀ ਹੈ ਸੌਂਪੀ ਗਈ ਹੈ, ਕਿਉਂਕਿ ਵੱਖ-ਵੱਖ ਪਿੰਡਾਂ ਨੂੰ ਹੋਰ ਵੀ ਅਸੀਂ ਇਹ ਕਿਸ਼ਤੀਆਂ ਦਾ ਕਿਹਾ ਹੋਇਆ, ਕਿਉਂਕਿ ਇਹ ਜ਼ਿਆਦਾ ਕਿਸ਼ਤੀਆਂ ਚਾਹੀਦੀਆਂ ਹੋਣ ਕਰਕੇ ਜਦੋਂ ਸਮੇਂ ਤੇ ਜਦੋਂ ਕਹਿੰਦੇ ਨਾ ਉਹ ਮਿਲਦੀਆਂ ਨਹੀਂ, ਇਸ ਕਰਕੇ ਹੋਰ ਕਿਸ਼ਤੀਆਂ ਵੀ ਆਉਣਗੀਆਂ। ਪਰ ਇਸ ਪਿੰਡ ਨੂੰ ਜਿਹੜਾ ਹੈਗਾ ਹਜੇ ਵੀ ਇਹਨਾਂ ਦੇ ਜਿਹੜੇ ਬੱਚੇ ਆ, ਕਿਉਂਕਿ ਕੁਝ ਦੂਰ ਤੱਕ ਤਾਂ ਜਿਹੜਾ ਹੈਗਾ ਇਹਨਾਂ ਦੇ ਟਰੈਕਟਰ ਤੇ ਜਾਂਦੇ ਆ, ਤੇ ਉਦੋਂ ਗਾਂਹ ਫਿਰ ਜਿਹੜਾ ਹੈਗਾ ਕਿਸ਼ਤੀ ਰਾਹੀਂ ਜਾਣਾ ਪੈਂਦਾ। ਇਹ ਸਾਂਗਰਾ ਪਿੰਡ ਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਬੱਚਿਆਂ ਵਾਸਤੇ ਵੀ ਸਹੂਲਤ ਹੋਊਗੀ। ਉਹ ਸਵੇਰ ਨੂੰ ਵੀ ਜਾਣਗੇ, ਹੁਣ ਵੀ ਜਾਣਗੇ, ਇਹਨਾਂ ਦੇ ਆਪਣੀ ਪਿੰਡ ਦੀ ਜਿਹੜੀ ਹੈਗੀ ਆ ਕਿਸ਼ਤੀ ਹੋ ਜੂਗੀ। ਤੋ ਜਦੋਂ ਇਹ ਸਾਰੇ ਪਿੰਡਾਂ ਦੇ ਕੋਲੋਂ ਆਪੋ ਆਪਣੀਆਂ ਕਿਸ਼ਤੀਆਂ ਹੋਣਗੀਆਂ ਘੱਟੋ ਘੱਟ, ਕਿਸੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਰਕਾਰ ਨੂੰ ਗਾਲਾਂ ਕੱਢਣ ਦੀ ਬਜਾਏ ਆਪਣੀਆਂ ਕਿਸ਼ਤੀਆਂ ਲੈ ਕੇ ਜਿਹੜਾ ਹੈਗਾ ਪਹਿਲਾਂ ਆਪ ਉਹ ਸ਼ੁਰੂ ਕਰਨਗੇ। ਵੈਸੇ ਕਿਸ਼ਤੀਆਂ ਦੇ ਤਾਰੂ ਵੀ ਆ, ਹਰ ਚੀਜ਼ ਨੂੰ ਇਹ ਚਲਾਉਣਾ ਜਾਣਦੇ ਆ, ਕਿਉਂਕਿ ਪਾਣੀਆਂ ਦੇ ਨਾਲ ਹਮੇਸ਼ਾ ਜਿਹੜੇ ਹੈਗੇ ਆ ਇਹ ਇਹਦੇ ਨਾਲ ਖੇਡਦੇ ਰਹਿੰਦੇ ਆ। ਤੋ ਇਹਨਾਂ ਵਾਸਤੇ ਜਿਹੜੀ ਹੈਗੀ ਹੈ ਪਾਣੀਆਂ ਦੇ ਵਿੱਚ ਰਹਿਣ ਕਰਕੇ ਇਹਨਾਂ ਵਾਸਤੇ ਕਿਸ਼ਤੀ ਬਹੁਤ ਜ਼ਰੂਰੀ ਸੀ।
ਮੈਂ ਜੀ ਗੁਰਮੀਤ ਸਿੰਘ ਕਾਹਲੋਂ, BDPO Sultanpur Lodhi. ਮਾਨਯੋਗ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਰਾਜ ਸਭਾ ਮੈਂਬਰ ਵੱਲੋਂ ਜਿਹੜੀਆਂ ਹੈਗੀਆਂ ਆਪਣੇ ਅਖਤਿਆਰੀ ਫੰਡਾਂ ਦੇ ਵਿੱਚੋਂ ਸੰਗਤ ਜੋ ਇਹ ਹੜ੍ਹ ਆਇਆ ਹੋਇਆ ਇਸ ਵੇਲੇ ਪਾਣੀ ਦੀ ਮਾਰ ਹੇਠ ਨੇ ਪੰਜ ਛੇ ਪਿੰਡ, ਉਹਨਾਂ ਦੀ ਮਦਦ ਵਾਸਤੇ ਜਿਹੜੀ ਹੈਗੀਆਂ ਕਿਸ਼ਤੀਆਂ ਮੁਹੱਈਆ ਕਰਾਈਆਂ ਗਈਆਂ। ਇਹਨਾਂ ਵਿੱਚੋਂ ਜਿਹੜੀਆਂ ਹੈਗੀਆਂ ਚਾਰ ਪੰਜ ਕਿਸ਼ਤੀਆਂ ਦੇ ਆਰਡਰ ਜਿਹੜੇ ਆ ਮਾਨਯੋਗ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਵਾਲਿਆਂ ਵੱਲੋਂ ਪੈਸੇ ਮੁਹੱਈਆ ਕਰਾਏ ਗਏ, ਕਰ ਦਿੱਤੇ ਗਏ। ਉਹਨਾਂ ਚੋਂ ਦੋ ਕਿਸ਼ਤੀਆਂ ਜਿਹੜੀਆਂ ਸਾਨੂੰ ਅੱਜ ਮੁਹੱਈਆ ਹੋ ਚੁੱਕੀਆਂ, ਜਿਨ੍ਹਾਂ ਚੋਂ ਇੱਕ ਕਿਸ਼ਤੀ ਅੱਜ ਗ੍ਰਾਮ ਪੰਚਾਇਤ ਸਾਂਗਰਾ ਨੂੰ ਹੈਂਡ ਓਵਰ ਕਰ ਦਿੱਤੀ ਗਈ ਹੈ ਜੀ।
ਤੇ ਅੱਜ ਜਿਹੜੀ ਕਿਸ਼ਤੀ ਤੁਹਾਨੂੰ ਮਿਲੀ ਹੈ,
ਮੇਰਾ ਨਾਮ ਕਮਰਜੀਤ, ਮੈਂ ਪਿੰਡ ਸਾਂਗਰੇ ਦਾ ਸਰਪੰਚ ਹਾਂ ਤੇ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਮਤਲਬ ਵਾਹਵਾ ਦਿਨਾਂ ਦੀ, ਤੇ ਇਹਨਾਂ ਮਤਲਬ ਆਪਦੇ ਫੰਡ, MP fund ਦੇ ਵਿੱਚੋਂ ਮਤਲਬ ਕਰਕੇ ਮਾਇਆਦਾਰੀ ਤੇ ਸਾਨੂੰ ਕਿਸ਼ਤੀ ਮੁਹੱਈਆ ਕਰਾ ਦਿੱਤੀ ਹੈ।
ਕੋਈ ਫਾਇਦਾ ਹੋਏਗਾ ਇਹਦਾ?
ਹਾਂਜੀ, ਫਾਇਦਾ ਹੋਏਗਾ ਜੀ। ਫਾਇਦਾ ਅੱਗੇ ਪਾਣੀ ਬਹੁਤ ਜ਼ਿਆਦਾ ਸੀ ਪਿੰਡ ਦੇ ਕੋਲੇ, ਉੱਥੇ ਮਤਲਬ ਚੱਲਣਗੇ ਬੱਚੇ, ਸਕੂਲ ਜਾਣਗੇ ਆਉਣਗੇ ਇਹਦੇ ਉੱਤੇ। ਬਹੁਤ ਵਧੀਆ ਸ਼ੈ ਹੈ ਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ?
ਹੋਰ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ, ਬੇਨਤੀ ਕੀਤੀ ਸੀ ਤੇ ਬਾਬਾ ਜੀ ਨੇ ਸਾਨੂੰ ਮੁਹੱਈਆ ਕਰਾਤੀ ਬੋਟ।